ਕਰਦਾ ਹੈ ਵੀ ਇੱਕ ਗੱਡੀ ਗਰਾਊਂਡ ਦੇ ਵਿੱਚ ਐਂਟਰ ਹੋਈ ਆ, ਵੀਰੀ ਦੀ ਤੰਦਰੁਸਤੀ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਢੈਪੀ ਵਾਲਾ ਵੀਰੀ ਇੱਕ ਹੈਪਨ ਦਾ ਸ਼ਿਕਾਰ ਹੋਇਆ, ਉਹਨਾਂ ਦੇ ਮਾਤਾ ਜੀ ਅਰਦਾਸ ਕਰਦੇ ਰਹਿੰਦੇ ਆ, ਉਹਨਾਂ ਦੇ ਪਰਿਵਾਰ ਦਾ ਦੁੱਖ ਤੇ ਨਹੀਂ ਦੇਖਿਆ ਜਾਂਦਾ ਹੈ, ਪਰ ਸਮੁੱਚਾ ਕਬੱਡੀ ਜਗਤ ਇਹਨਾਂ ਦੇ ਨਾਲ ਹੈ ਔਰ ਹਰ ਇਨਸਾਨ ਵੱਲੋਂ ਵੀਰੀ ਦੇ ਲਈ ਦੁਆ ਕੀਤੀ ਗਈ ਹੈ, ਅਰਦਾਸ ਕੀਤੀ ਗਈ ਹੈ ਵੀ ਵੀਰੀ ਇਹਨਾਂ ਗਰਾਊਂਡਾਂ ਦੇ ਵਿੱਚ ਦੁਬਾਰਾ ਸਿਹਤਯਾਬ ਹੋ ਕੇ ਆਵੇ। veeri dhapi ਦੇ ਲਈ ਵੱਡੀ ਅਰਦਾਸ ਹੈ ਔਰ ਢੈਪੀ ਪਿੰਡ ਤੋਂ ਜਿੰਨੇ ਵੀ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, veeri dhapi ਦੇ ਫਾਦਰ ਸਾਹਿਬ ਸਾਡੇ ਬਾਪੂ ਜੀ।
ਬਾਈ ਇੱਕ ਜੈਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਤਿਹ ਦਾ ਜਲਵਾਵਾਂਗੇ। ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ ਸਾਂਝਾ ਕਰਨਾ ਹੈ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਇਕੱਠ ਨਾ ਕਰੋ ਮੇਰਾ ਵੀਰ,
ਵੀਰੇ ਥੋੜਾ ਰਾਹ ਤਾਂ ਯਾਰ ਛੱਡ ਦੋ, ਆਪਾਂ ਲੈ ਕੇ ਆਉਨੇ ਆ, ਵੀਰੀ ਬਾਹਰ ਹੀ ਆਏਗਾ ਭਰਾ ਬਣ ਕੇ।
ਇਕੱਠ ਨਾ ਕਰਿਓ,
ਥੋੜਾ ਸਾਈਡ ਤੇ ਹੋ ਜਾ।
ਕੋਈ ਗੱਲ ਨਹੀਂ,
ਬਾਂਸਰ ਵੀਰ ਕਿੱਥੇ ਆ ਯਾਰ? ਮੇਰੀ ਬੇਨਤੀ ਹੈ ਥੋੜਾ ਰਸ਼ ਘਟਾ ਦਿਓ। ਪ੍ਰਬੰਧਕ ਵੀਰਾਂ ਨੂੰ ਬੇਨਤੀ, ਅਸੀਂ ਤੇ ਆਪ ਹੀ ਸਾਈਡ ਤੇ ਖੜੇ ਆ।
ਵੀਰੇ ਹੈਲੋ ਵੀਰੇ, ਆ ਵੀਰ ਹੱਥ ਬੰਨ ਕੇ ਬੇਨਤੀ ਆ, ਪਰੇ ਹੋ ਜਾਓ ਵੀਰਾਂ ਬਣ ਕੇ, ਹੋ ਜਾਓ ਸਟੇਜ ਤੇ ਹੋ ਜਾਓ ਯਾਰ ਵੀਰਾਂ ਬਣ ਕੇ।
ਥੋੜਾ ਸਾਈਡ ਤੇ ਹੋ ਜਾ ਯਾਰ, ਰਸਤਾ ਕਲੀਅਰ ਕਰ ਦਿਓ।
ਆ ਬਾਉਂਸਰ ਵੀਰੇ, ਆ ਕਰੋ ਗਰਾਊਂਡ ਖਾਲੀ ਕਰਾਓ।
ਹੈਲੋ ਵੀਰੇ, ਸਾਰਿਆਂ ਨੂੰ ਬੇਨਤੀ ਹੱਥ ਬੰਨ ਕੇ, ਸਾਨੂੰ ਪਤਾ ਅਸੀਂ ਬਹੁਤ ਔਖਾ ਇਹ ਪਰਿਵਾਰ ਨੂੰ ਮਨਾਇਆ ਇੱਥੇ ਖੇਡਾਂ ਤੇ ਆਉਣ ਲਈ। ਹਰ ਇੱਕ ਤਰ੍ਹਾਂ ਦੀ ਗਾਰੰਟੀ, ਹਰ ਇੱਕ ਤਰ੍ਹਾਂ ਦੀ ਗਾਰੰਟੀ ਦਿੱਤੀ ਆ ਇਹਨਾਂ ਨੂੰ ਵੀ ਤੁਸੀਂ ਆਓ ਉੱਥੇ।
ਉਹ ਵੀਰੇ ਰਸਤਾ ਛੱਡ ਦਿਓ ਯਾਰ।
ਤੇ ਭਰਾ ਮੇਰਾ ਕੋਈ ਲਵੇ ਨਾ ਜਾਇਓ, ਬਿਨਾਂ ਪਰਮਿਸ਼ਨ ਤੋਂ ਤਾਂ ਜਮਾ ਹੀ ਨਾ ਜਾਇਓ। ਜਿਹੜੇ ਵੀਰ ਨੇ ਮਿਲਣਾ ਜਾਂ ਜਿਹਨੇ ਗੱਲ ਕਰਨੀ ਆ, ਹਾਂ ਮਿਲਣਾ ਨਹੀਂ ਕੋਈ ਆਪਦਾ ਲਵੇ ਨਾ ਆਇਓ ਬਾਈ ਬਣ ਕੇ। ਗੇੜਾ ਦਵਾਂਗੇ, ਸਨਮਾਨ ਕਰਾਂਗੇ, ਕੱਪ ਦਵਾਂਗੇ, ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ।
ਖੜੇ ਹੋ ਜਾਓ। veeri dhapi ਦੀ ਤੰਦਰੁਸਤੀ ਦੇ ਲਈ ਸਾਰੇ ਵੀਰਾਂ ਨੇ ਆਪਾਂ ਅਰਦਾਸ ਕਰਨੀ ਆ। ਉਹ ਭਰਾ ਇਸ ਕਬੱਡੀ ਕੱਪ ਤੇ ਪੁੱਜਿਆ, ਉਹਦੀ ਮਦਦ ਵੀ ਆਪਾਂ ਸਾਰੇ ਵੀਰਾਂ ਨੇ ਕਰਨੀ ਹੈ, ਕਿਉਂਕਿ ਪੰਜਾਬੀਆਂ ਦੀ
ਨਾ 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 ਜੱਗੀ, ਨਾ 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 ਨਾ। ਉਹਦਾ ਵਿਸ਼ੇਸ਼ ਤੌਰ ਤੇ ਅੱਜ ਉਸ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਜਾਵੇਗਾ। ਬਾਬਾ ਜੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ 21,000 ਦੀ ਨਗਦ ਰਾਸ਼ੀ ਦੇ ਨਾਲ। ਵੀਰੇ ਥੋੜਾ ਸਾਈਡ ਤੇ, ਅਸੀਂ ਪਤਾ ਕਾਤੇ ਕਹਿੰਦੇ ਆ, ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੁੰਦੀ ਹੈ ਯਾਰ, ਉਹਦੀ ਮੈਡੀਸਨ ਵਗੈਰਾ ਚੱਲਦੀ ਹੈ। ਕਿਉਂ ਨਹੀਂ ਸਮਝਦੇ ਯਾਰ, ਮਜ਼ਾਕ ਥੋੜਾ ਹੁੰਦਾ। ਸੁੱਖੇ ਤੁਸੀਂ ਲੈ ਕੇ ਆਓ ਯਾਰ, ਅਸੀਂ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਵੀ ਥੋੜਾ ਸਾਈਡ ਤੇ ਹੀ ਕਰ ਦਿੰਦੇ ਆ। ਸੁੱਖੇ ਹੋਣੀ ਯਾਰ ਹੈ, ਭਰਾ ਹੈ ਸਾਰੇ। ਇਹੋ ਜਿਹਾ ਦਿਨ ਕਦੇ ਵੀ ਕਿਸੇ ਮਾਂ ਦੇ ਜਾਂ ਪਰਿਵਾਰ ਤੇ ਕਿਸੇ ਦਿਨ ਆਵੇ ਯਾਰ, ਆਹ ਦਿਨ ਕਦੇ ਕਿਸੇ ਤੇ ਨਾ ਆਵੇ।
ਆ
ਜਿੱਥੇ ਜਿੱਥੇ ਜੀ veeri dhapi ਵਾਲੇ ਦੀ ਗੱਡੀ ਲੱਗੇ, ਜ਼ੋਰਦਾਰ ਤਾੜੀਆਂ ਮਾਰ ਕੇ veeri dhapi ਵਾਲੇ ਨੂੰ ਹੌਸਲਾ ਜ਼ਰੂਰ ਦੇਣਾ ਉਹਨੂੰ ਤੇ ਉਹਦੇ ਪਰਿਵਾਰ ਨੂੰ।
ਜਿੰਨੇ ਸਾਡੇ ਦਰਸ਼ਕ ਵੀਰ ਆਏ ਆ ਜਾਂ ਕਲੱਬ ਵਾਲੇ ਆ, ਇੱਕ ਵਾਰੀ ਆਪਾਂ ਦਰਸ਼ਕਾਂ ਦਾ ਜਿਹੜਾ ਪਿਆਰ ਲੈ ਲਈਏ। ਗੱਡੀ ਆ ਜਿਹੜੀ ਮੈਦਾਨ ਦੇ ਵੱਲ ਜਾਵੇਗੀ। ਸਾਡੇ ਜਿਹੜੇ ਪ੍ਰਬੰਧਕ ਵੀਰ ਨੇ ਉਹ ਸਾਰੇ ਵੀਰੀ ਦੇ ਵੱਲੋਂ।
ਯਾਰ, ਪ੍ਰਬੰਧਕ ਕਮੇਟੀ ਵਾਲੇ ਵੀਰਾਂ ਤੋਂ ਬਿਨਾਂ ਹੋਰ ਕੋਈ ਵੀ ਨਾਲ ਨਾ ਹੋਵੇ।
ਕੱਲੀ ਪ੍ਰਬੰਧਕ
ਸਿਕਿਉਰਿਟੀ ਵਾਲੇ ਵੀ ਨਾਲ ਹੋ ਜਾਣ, ਇੱਕ ਸਾਈਡ ਉਧਰਲੀ ਹੋ ਜਾਵੇ।
ਅੱਗੇ ਅੱਗੇ ਜਾਵੇਗੀ ਤੇ ਜਿੱਥੋਂ ਦੀ ਇਹ ਗੱਡੀ ਜਾ ਰਹੀ ਹੈ, ਮੈਂ ਬੇਨਤੀ ਕਰਦਾ ਸਭਨਾਂ ਭਰਾਵਾਂ ਦੇ ਲਈ ਤੇ ਨਾਲੇ ਆਪਾਂ ਆਸ਼ੀਰਵਾਦ ਦੇਣਾ ਹੈ ਤੇ ਅਰਦਾਸ ਕਰਨੀ ਹੈ ਇਹ ਨੌਜਵਾਨ ਦੇ ਲਈ, ਸੱਚੇ ਪਾਤਸ਼ਾਹ ਇਹ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਫੇਰ ਇਹ ਸਾਡੇ ਦਰਮਿਆਨ ਪੁੱਜਦਾ ਕਰਦੇ ਇਸ ਨੂੰ।
ਬਾਈ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਾਰੇ ਯਾਰ।
ਬਹੁਤ ਬਹੁਤ ਧੰਨਵਾਦ ਹੈ। ਸਾਡੇ ਦਰਮਿਆਨ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚੋਂ ਇੱਕ veeri dhapi ਵਾਲਾ, ਜਿਹਨੂੰ ਅਕਸਰ ਹੀ ਤੁਸੀਂ ਮੋਬਾਈਲਾਂ ਰਾਹੀਂ ਦੇਖਦੇ ਹੋ, ਮੀਡੀਆ ਰਾਹੀਂ ਦੇਖਦੇ ਹੋ ਵੀ ਸਾਡਾ ਇਹ ਭਰਾ ਕਾਫੀ ਸਮੇਂ ਤੋਂ ਮੰਜੇ ਤੇ ਪਿਆ ਹੈ ਤੇ ਬਹੁਤ ਸਾਰੇ ਡਾਕਟਰਾਂ ਨੇ ਇਸ ਨੌਜਵਾਨ ਦਾ ਇਲਾਜ ਕੀਤਾ, ਯਤਨ ਕੀਤੇ ਹੈ ਤੇ ਸੱਚੇ ਪਾਤਸ਼ਾਹ ਦੀ ਮਿਹਰ ਵੀ ਹੋਈ ਹੈ। ਇੱਕ ਵਾਰੀ ਆਸਾਂ ਟੁੱਟ ਜਾਂਦੀਆਂ ਨੇ, ਮਾਤਾ ਪਿਤਾ ਵੀ ਟੁੱਟ ਚੁੱਕੇ ਹੈ, ਇੱਕ ਵਾਰੀ ਆਸਾਂ ਵੀ ਟੁੱਟ ਜਾਂਦੀਆਂ, ਪਰ ਸੱਚੇ ਪਾਤਸ਼ਾਹ ਦੀਆਂ ਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਇਹ ਗੱਭਰੂ ਦੇ ਨਾਲ ਨੇ। ਇਹ veeri dhapi ਵਾਲਾ ਜਿੱਥੋਂ ਦੀ ਲੰਘਦਾ, ਇਹਦਾ ਹੌਸਲਾ ਤੁਹਾਡੀਆਂ ਤਾੜੀਆਂ ਨੇ ਇਹਦੇ ਹੌਸਲੇ 'ਚ ਢੇਰ ਸਾਰਾ ਵਾਧਾ ਕਰ ਦੇਣਾ। ਕਾਫੀ ਸਮੇਂ ਬਾਅਦ ਗਰਾਊਂਡ ਦੇ ਵਿੱਚ ਆਇਆ ਇਹ ਨੌਜਵਾਨ ਖਿਡਾਰੀ, ਸਾਡੇ ਦਰਮਿਆਨ ਗੱਡੀ ਦੇ ਵਿੱਚ ਹੈ। ਸਾਡੇ ਪ੍ਰਬੰਧਕ ਵੀਰ ਨੇ ਜਿਹੜੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ। ਚੜ੍ਹਦੀ ਵਰੇਸ਼, ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ। ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਸੀ। ਜੇਕਰ ਇੱਕ ਸਾਲ ਕਿਸੇ ਦੀ ਅੱਖ 'ਚ ਨਾ ਰੜਕਦਾ ਇਹ ਨੌਜਵਾਨ ਖਿਡਾਰੀ, ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ ਦੀਆਂ ਮੱਲਾਂ ਮਾਰਨੀਆਂ ਸੀ। ਇਹ ਸਾਡੇ ਦਰਮਿਆਨ ਆ, ਹੁਣ ਮਾਨ ਸਨਮਾਨ ਕੀਤਾ ਜਾਊਗਾ। ਸਾਡੇ ਕਲੱਬ ਦੇ ਪ੍ਰਧਾਨ ਬਿੰਦਰੀ ਬਾਈ ਹੋਰੀ, ਬਾਈ ਪ੍ਰਗਟ ਹੋਰੀ, ਬਾਈ ਹਰਦੀਪ ਚਾਹਲ ਹੋਰੀ, ਮਾਹੀ ਵੀਰ, ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ, ਉਹ ਇਸ ਭਰਾ ਦਾ ਮਾਨ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਹੈ। 21,000 ਦੀ ਨਗਦ ਰਾਸ਼ੀ ਦੇ ਨਾਲ ਸਾਡੇ ਇਸ ਵੀਰ ਦਾ ਵੀਰੀ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਨ ਸਨਮਾਨ ਲੈਣਗੇ, ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ। 11,000 ਕਲੱਬ ਵੱਲੋਂ, 11,000 ਅਮਨੇ ਚਹਿਲ ਵੱਲੋਂ, ਕੈਨੇਡਾ ਵਾਲੇ ਵੱਲੋਂ ਔਰ 10,000
Hello.
Prince USA, Patty Prince USA ਵੱਲੋਂ 10,000। ਇਹ 22-32 ਹਜ਼ਾਰ ਦੀ ਰਾਸ਼ੀ ਮੇਰਾ ਖਿਆਲ ਬਣ ਗਈ ਹੈ। ਤੇ ਸਾਡੇ veeri dhapi ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਇਸ ਮੁੰਡੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਦੇਈਂ। ਸਾਰੀ ਦਰਸ਼ਕ ਸਪੋਰਟਸ ਕਲੱਬ ਤੁਹਾਡੇ ਨਾਲ ਹੈ। ਸੱਚੇ ਪਾਤਸ਼ਾਹ ਅੱਗੇ ਦੁਆਵਾਂ ਕਰਦੀ ਹੈ ਵੀ ਸਾਡਾ ਇਹ ਭਰਾ ਸਦਾ ਹੀ ਚੜ੍ਹਦੀ ਕਲਾ 'ਚ, ਸੱਚੇ ਪਾਤਸ਼ਾਹ ਦੀ ਮਿਹਰ ਰਵੇ ਇਸ ਨੌਜਵਾਨ ਤੇ। 31-32 ਹਜ਼ਾਰ ਦੀ ਲਗਭਗ ਰਾਸ਼ੀ ਬਣਦੀ ਹੈ। ਸਾਡੇ ਅਮਨੇ ਚਹਿਲ ਹੋਰਾਂ ਦੇ ਵੱਲੋਂ, ਪ੍ਰਿੰਸ ਭਰਾ ਹੋਰਾਂ ਦੇ ਵੱਲੋਂ, ਬਾਬਾ ਯੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ 11-11 ਹਜ਼ਾਰ, ਇਹ 32,000 ਦੀ ਜਿਹੜੀ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਮੁੱਚਾ ਸਪੋਰਟਸ ਕਲੱਬ ਸਾਡਾ ਅੱਜ ਇਸ ਭਰਾ ਦਾ ਮਾਨ ਸਨਮਾਨ ਕਰਨ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ।
ਵੀਰੀ ਸਾਡੇ ਮਹਾਨ ਕਬੱਡੀ ਖਿਡਾਰੀ ਦਾ ਸਨਮਾਨ ਮੇਰੇ ਖਿਆਲ ਪਹਿਲਾਂ 11 ਬੋਲਿਆ ਸੀ, ਫਿਰ 21 21 ਤੋਂ 32 35 ਹਜ਼ਾਰ ਜਿਹੜੀ ਰਾਸ਼ੀ ਆ ਉਹ ਇਕੱਠੀ ਹੋ ਚੁੱਕੀ ਹੈ। ਜਦੋਂ ਨੰਗਲਾਂ ਦੀ ਟੀਮ ਕਬੱਡੀ 75 ਕਿਲੋ ਦੀ ਖੇਡਦੀ ਸੀ ਨਾ, ਬਿੰਦਰੀ ਬਾਈ ਹੋਣੀ ਕਹਿੰਦੇ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡ ਦੀ ਟੀਮ ਲਈ ਢੈਪੀ ਵਾਲਾ ਵੀਰੀ ਖੇਡਦਾ ਰਿਹਾ, ਸੋਹਣੇ ਜੱਫੇ ਲਾਏ ਨੰਗਲਾਂ ਦੀ ਟੀਮ ਦੇ ਲਈ ਤੇ ਨੰਗਲਾਂ ਦੀ ਟੀਮ ਉਸਤਾਦ ਜੀ ਉਹ ਟਾਈਮ ਦੇ ਵਿੱਚ ਜਿੱਤਦੀ ਵੀ ਰਹੀ ਆ। ਫਿਰ 75 ਤੋਂ ਬਾਅਦ ਜਦੋਂ ਮੁੰਡੇ ਨੇ ਪੈਰ ਓਪਨ ਦੇ ਵਿੱਚ ਰੱਖਿਆ ਤੇ ਇਸੇ ਗਰਾਊਂਡ ਵਿੱਚ ਲਗਾਤਾਰ 2-3 ਸਾਲ ਢੈਪੀ ਵਾਲੇ ਵੀਰੀ ਨੇ ਬੱਲੇ ਬੱਲੇ ਕਰਾਈ। ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀ ਜ਼ੋਰਦਾਰ ਮਾਰਦੇ ਇੱਕ ਵਾਰ, ਤੇ ਮੁੰਡਾ ਜਲਦੀ ਦੇ ਨਾਲ ਠੀਕ ਠਾਕ ਹੋ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਬੈਠੇ। ਇਹ ਸਾਡੀਆਂ ਅਰਦਾਸਾਂ ਨੇ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ, ਇਹੀ ਸਾਡੀਆਂ ਅਰਦਾਸਾਂ ਨੇ। ਬਾਬਾ ਨਾਨਕ ਸਾਡੀਆਂ ਅਰਦਾਸਾਂ ਕਬੂਲ ਕਰੇ। ਅੱਜ ਬੜੇ ਸੋਹਣੇ ਸੁੰਦਰ ਕੱਪ ਦੇ ਨਾਲ ਔਰ 32-35 ਹਜ਼ਾਰ ਦੀ ਰਾਸ਼ੀ ਦੇ ਨਾਲ ਢੈਪੀ ਵਾਲੇ ਵੀਰੀ ਦੇ ਸਮੁੱਚੇ ਪਰਿਵਾਰ ਦਾ ਮਾਣ ਸਤਿਕਾਰ ਕੀਤਾ ਗਿਆ। ਸਾਰੀ ਕਬੱਡੀ ਜਗਤ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਆ। ਇੱਕ YouTube ਦੇ ਉੱਤੇ ਵੀਡੀਓ ਦੇਖੀ, ਵੀਰੀ ਬਾਈ ਦੇ ਪਿਤਾ ਜੀ ਨੇ ਆਪ ਬੋਲਿਆ ਸੀ ਵੀ ਜੇ ਕਿਤੇ ਕਬੱਡੀ ਜਗਤ ਨਾ ਹੁੰਦਾ ਸਾਡੇ ਨਾਲ, ਸ਼ਾਇਦ ਇਹ ਸਾਡਾ ਪਰਿਵਾਰ ਸਾਰਾ ਰੁਲ ਜਾਣਾ ਸੀ। ਇਹ ਸਾਰੀ ਕਬੱਡੀ ਦੀ ਦੇਣ, ਬਾਬੇ ਨਾਨਕ ਦੀ ਕਿਰਪਾ। ਤਾੜੀ ਜ਼ੋਰਦਾਰ ਮਾਰ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈਲੋ, ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ। ਸੱਟ ਲੱਗਣ ਦੇ ਬਾਵਜੂਦ ਇਹ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ। ਜੇ ਝੋਟਾ ਪੁੱਤ ਮੰਜੇ ਤੇ ਨਾ ਪੈਂਦਾ, ਇਹੋ ਜਿਹੇ ਕਈ ਕੱਪ ਜਿੱਤਦਾ, ਕਈ ਜਿੱਤਣੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀਰੀ ਦੀ ਖੇਡ ਦੇਖੀ ਆ, ਸਾਰਿਆਂ ਨੂੰ ਪਤਾ ਕਿਹੋ ਜਿਹਾ ਖੇਡਦਾ ਸੀ, ਕਿਵੇਂ ਖੇਡਦਾ ਸੀ।
ਬਾਈ ਬੰਦੇ ਦੇ ਜਜ਼ਬਾਤ ਨੇ ਜਿਹੜੇ ਜਿਹੜੇ ਸਮਝਦੇ ਆ, ਮੈਂ ਆਪਦੇ ਵੱਲੋਂ ਕਹਿਣਾ, ਜਿਹੜੇ ਜਿਹੜੇ ਅੱਜ ਵੀ veeri dhapi ਵਾਲੇ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ।
ਹਾਂਜੀ, ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।